ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ। ਤੇਰੋ ਨਾਮ ਤੇਰੋ ਨਾਮ ਤੇਰੋ ਨਾਮ ਜੀ। ਸਦਾ ਸਦਾ ਜਪੀਐ ਵਾਹਿਗੁਰੂ ਤੇਰੋ ਨਾਮ ਜੀ। ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ। ਧਨਾਸਰੀ ਮਹੱਲਾ ਪਹਿਲਾ। ਆਰਤੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਾਹਿਗੁਰੂ। ਗਗਨ ਮੈ ਥਾਲ ਰਵ ਚੰਦ ਦੀਪਕ ਬਨ ਤਾਰਕਾ ਮੰਡਲ ਜਨਕ ਮੋਤੀ। ਵਾਹਿਗੁਰੂ। ਧੂਪ ਮਲ ਆਨਲੋ ਪਵਨ ਚਵਰੋ ਕਰੇ ਸਗਲ ਬਨ ਰਾਏ ਫੂਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨ ਦਇਆਲ ਤੇਰੀ ਆਰਤੀ ਅਨਹਤਾ ਸ਼ਬਦ ਵਾਜੰਤ ਭੇਰੀ। ਜੀ ਸਹਸ ਤਵ ਨੈਣ ਨਨ ਨੈਣ ਹੈ ਤੋਹਿ ਕਉ ਸਹਸ ਮੂਰਤ ਨਨ ਏਕ ਤੋਹੀ। ਜੀ ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨ ਸਹਸ ਤਵ ਗੰਧ ਇਵ
ਚਲਤ ਮੋਹੀ।
ਵਾਹਿਗੁਰੂ। ਸਭ ਮੈਂ ਜੋਤ ਜੋਤ ਹੈ ਸੋਇ ਤਿਸ ਕੈ ਚਾਨਣ ਸਭ ਮੈਂ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਵਾਹਿਗੁਰੂ।
ਹੋਏ।
ਜੋ ਤਿਸ ਭਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋਭਿਤ ਮਨੁ ਅਨੰਦਿਨ ਮੋਹਿ ਆਈ ਪਿਆਸਾ। ਕਿਰਪਾ ਜਲ ਦੇਹ ਨਾਨਕ ਸਾਰਿੰਗ ਕੋ ਹੋਇ ਜਾਤੇ ਤੇਰਾ ਨਾਮ ਵਾਸਾ। ਵਾਹਿਗੁਰੂ। ਨਾਮ ਤੇਰੋ ਆਰਤੀ ਮੱਜਨ ਮੁਰਾਰੇ ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ। ਨਾਮ ਤੇਰੋ ਆਸਨੋ ਨਾਮ ਤੇਰੋ ਉਰਸਾ ਨਾਮ ਤੇਰਾ ਕੇਸਰ ਲੇ ਛਟਕਾਰੇ।
ਨਾਮ ਤੇਰਾ ਅੰਬੁਲਾ, ਨਾਮ ਤੇਰੋ ਚੰਦਨ, ਘਸ ਜਪੇ ਨਾਮ ਲੇ ਤੁਝੈ ਕਉ ਚਾਰੇ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੇ ਮਾਹਿ ਪਸਾਰੇ। ਨਾਮ ਤੇਰੇ ਕੀ ਮੈਂ ਜੋਤ ਲਗਾਈ, ਭਇਓ ਉਜਿਆਰ ਭਵਨ ਸਗਲਾਰੇ। ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ, ਪਾਰ 18 ਸੁਆਮੀ ਸਗਲ ਜੂਠਾਰੇ। ਤੇਰੋ ਕੀਆ ਵਾਹਿਗੁਰੂ ਤੁਝੈ
ਕੀਆ ਅਰਪਉ।
ਇਕ ਨਾਮ ਤੇਰਾ ਤੂੰ ਹੀ ਚਵਰ ਢੁਲਾਰੇ। 10 ਅਠ 68 ਚਾਰੇ ਖਾਣੀ, ਇਹ ਵਰਤਣ ਹੈ ਸਗਲ ਸੰਸਾਰੀ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤ ਨਾਮ ਹੈ ਹਰ ਭੋਗ ਤੁਹਾਰੇ। ਧੂਪ ਦੀਪ ਘ੍ਰਿਤ ਸਾਜ ਕੈ ਆਰਤੀ, ਵਾਰਨ ਜਾਉ ਸੁਆਮੀ ਕਮਲਾਪਤੀ। ਮੰਗਲਾ ਹਰ ਹਰ ਮੰਗਲਾ, ਨਿਤ ਮੰਗਲ ਰਾਜਾ ਰਾਮ ਰਾਏ ਕੋ। ਊਤਮ ਦੀਅਰਾ ਨਿਰਮਲ ਬਾਤੀ, ਤੂੰ ਹੀ ਹੈ ਨਿਰੰਜਨ ਸੁਆਮੀ ਕਮਲਾਪਤੀ। ਰਾਮ ਭਗਤ ਰਾਮਾਨੰਦ ਜਾਣੈ, ਪੂਰਨ ਪਰਮਾਨੰਦ ਬਖਾਨੈ। ਮਦਨ ਮੂਰਤ ਪੈ ਧਾਰ ਗੋਬਿੰਦ ਸ੍ਰੀ ਸੈਣ ਬਣੈ ਭਜ
ਪਰਮਾਨੰਦੇ।
ਸੁਨ ਸੰਧਿਆ ਤੇਰੀ ਦੇਵ ਦੇਵਾ ਕਰ ਅਧਿਪਤ ਆਦਿ ਸਮਾਈ। ਵਾਹਿਗੁਰੂ ਸਿੱਧ ਸਮਾਧ ਤੇਰਾ ਅੰਤ ਨਹੀਂ ਮੈਂ ਲਾਗ ਰਹੇ ਸਰਨਾਈ।
ਪਾਇਆ,
ਵਾਹਿਗੁਰੂ ਲੇਹੁ ਆਰਤੀ ਹੋ ਪੁਰਖ ਨਿਰੰਜਨ, ਸਤਿਗੁਰ ਪੂਜੋ ਪਾਈ। ਵਾਹਿਗੁਰੂ ਠਾਢਾ ਬਰਮਾ ਨਿਗਮ ਵਿਚਾਰੈ, ਤੇਰੋ ਅਲਖ ਨ ਲਖਿਆ ਜਾਈ। ਵਾਹਿਗੁਰੂ ਤਤ ਤੇਲ ਹਰ ਹਰ ਨਾਮ ਕੀਆ ਬਾਤੀ, ਹਰ ਦੀਪਕ ਦੇ ਉਜਿਆਰਾ। ਵਾਹਿਗੁਰੂ ਜੋਤ ਲਾਏ ਜਗਦੀਸ਼ ਜਗਾਇਆ, ਕੋਈ ਬੂਝੈ ਬੂਝਨਹਾਰਾ।
ਵਾਹਿਗੁਰੂ। ਪੰਚੇ ਸ਼ਬਦ ਅਨਾਹਦ ਬਾਜੇ, ਸੰਗੇ ਸਾਰੰਗ ਪਾਨੀ ਜੀ। ਕਬੀਰ ਦਾਸ ਤੇਰੀ ਆਰਤੀ ਕੀਨੀ, ਤੇਰੀ ਆਰਤੀ ਕੀਨੀ, ਸਤਿਗੁਰ ਆਰਤੀ ਕੀਨੀ। ਵਾਹਿਗੁਰੂ। ਨਿਰੰਕਾਰ ਨਿਰਬਾਣੀ ਜੀ। ਗੋਪਾਲ ਤੇਰਾ ਆਰਤਾ ਜੀ, ਦਇਆਲ ਤੇਰਾ
ਆਰਤਾ।
ਵਾਹਿਗੁਰੂ। ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਦਾਲ ਸੀਧਾ ਮਾਂਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਵਾਹਿਗੁਰੂ। ਪਨੀਆ ਛਾਦਨ ਨੀਕਾ, ਅਨਾਜ ਮਗੋ ਸਤ ਸੀਕਾ। ਗਊ ਭੈਸ ਮਗੋ ਲਾਵੇਰੀ, ਇਕ ਤਾਜਨ ਤੁਰੀ ਚੰਗੇਰੀ। ਵਾਹਿਗੁਰੂ। ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ ਜੀ। ਗੋਪਾਲ ਤੇਰਾ ਆਰਤਾ ਜੀ, ਦਇਆਲ ਤੇਰਾ ਆਰਤਾ। ਸੋਰਠ ਭੂਖੇ ਭਗਤ ਨ ਕੀਜੈ, ਜੈ ਮਾਲਾ ਆਪਣੀ ਲੀਜੈ। ਜੀਉ ਮਾਂਗੋ ਸੰਤਨ ਰੇਨਾ,
ਮੈਂ ਨਾਹੀ ਕਿਸੀ ਕਾ ਦੇਨਾ।
ਮਾਧੋ ਕੈਸੀ ਬਨੈ, ਦਿਆਲ ਕੈਸੀ ਬਨੈ, ਤੋ ਮਮ ਸੰਗੇ ਆਪ ਨ ਦੇਉ ਤਾ ਲੇਵੋ ਮੰਗੇ। ਤੋਇ ਸਿਰ ਮਾਂਗੋ ਚੂਨਾ, ਵਾਹਿਗੁਰੂ ਪਾਵ ਕੀਓ ਸੰਗ ਲੂਨਾ। ਵਾਹਿਗੁਰੂ। ਅਧ ਸਿਰ
ਮਾਂਗੋ ਦਾਲੇ, ਮੋ ਕੋ ਦੋਨੋਂ ਵਖਤ ਜਵਾਲੇ।
ਵਾਹਿਗੁਰੂ। ਖਾਟ ਮੰਗੋ ਚੌਪਾਈ, ਸਿਰਹਾਨਾ ਅਵਰ ਤੁਲਾਈ ਜੀ। ਉਪਰ ਕੋ ਮਾਂਗੋ ਖੀਂਦਾ, ਤੇਰੀ ਭਗਤ ਕਰੈ ਜਨ ਜੀ ਮੈਂ ਨਾਹੀ ਕੀਤਾ ਲੱਭੋ, ਇਕ ਨਾਉ ਤੇਰਾ ਮੈਂ ਫੱਬੋ।
ਥੀਂਦਾ।
ਵਾਹਿਗੁਰੂ। ਕਹੈ ਕਬੀਰ ਮਨ ਮਾਨਿਆ, ਮਨ ਮਾਨਿਆ ਤੋ ਹਰ ਜਾਣਿਆ। ਮਾਧੋ ਕੈਸੀ ਬਨੈ, ਦਿਆਲ ਕੈਸੀ ਬਨੈ, ਤੋ ਮਮ ਸੰਗੇ ਆਪ ਨ ਦੇਉ ਤਾ ਲੇਵੋ ਮੰਗੇ। ਦੋਹਰਾ। ਲੋਪ ਚੰਡਕਾ ਹੋਇ ਗਈ, ਸੁਰਪਤ ਕਉ ਦੇ ਰਾਜ। ਦਾਨਵ ਮਾਰਿ ਅਪੇਖ ਕਰ, ਕੀਨੇ ਸੰਤਨ ਕਾਜ ਸਵਈਆ। ਜਾ ਤੇ ਪ੍ਰਸੰਨ ਭਏ ਹੈ ਮਹਾ ਮੁਨ, ਦੇਵਨ ਕੇ ਤਪ ਮੈਂ ਸੁਖ ਜਗ ਕਰੈ ਇਕ ਬਿਧ ਰਰੈ, ਭਵ ਤਾਪ ਹਰੈ ਮਿਲ ਧਿਆਨੈ ਲਾਵੈ।
ਪਾਵੈ।
ਝਾਲਰ ਤਾਲ ਮਿਰਦੰਗ ਅਭੰਗ, ਰਬਾਬ ਲੀਏ ਸੁਰ ਸਾਜ ਮਿਲਾਵੈ। ਕਿੰਨਰ ਗੰਧਰਬ ਗਾਨ ਕਰੈ ਗਾਨ, ਜਛ ਅਪਛਰ ਨਿਰਤ ਦਿਖਾਵੈ। ਸੰਖਨ ਕੀ ਧੁਨ ਘੰਟਨ ਕੀ ਕਰ, ਫੂਲਨ ਕੀ ਬਰਖਾ ਬਰਖਾਵੈ। ਆਰਤੀ ਕੋਟ ਕਰੈ ਸੁਰ ਸੁੰਦਰ,
ਪੇਖ ਪੁਰੰਦਰ ਕੇ ਬਲ ਜਾਵੈ।
ਦਾਨਤ ਦਰਸ਼ਨ ਦੈ ਕੈ ਪ੍ਰਦਰਸ਼ਨ, ਭਾਲ ਮੈਂ ਕੁੰਕਮ ਅਛਤ ਲਾਵੈ। ਹੋਤ ਕੋਲਾਹਲ ਦੇਵਪੁਰੀ ਮਿਲ, ਦੇਵਨ ਕੇ ਕੁਲ
ਮੰਗਲ ਗਾਵੈ।
ਦੋਹਰਾ। ਐਸੇ ਚੰਡ ਪ੍ਰਤਾਪ ਤੇ ਦੇਵਨ ਬੜਿਓ ਪ੍ਰਤਾਪ, ਤੀਨ ਲੋਕ ਜੈ ਜੈ ਕਰੈ, ਰਰੈ ਨਾਮ ਸਤ ਹੇ ਰਾਵ ਹੇ ਸਾਸ ਹੇ ਕਰੁਣਾ ਨਿਧ, ਮੇਰੀ ਅਬੈ ਬੇਨਤੀ ਸੁਣ ਲੀਜੈ।
ਜਾਪ ਸਵਈਆ।
ਔਰ ਨ ਮੰਗਤ ਹਉ ਤੁਮ ਤੇ ਕਛ, ਚਾਹਤ ਹਉ ਚਿਤ ਮੈਂ ਸੋਈ ਸ਼ਸਤਰਨ ਸਿਉ ਅਤ ਹੀਰਨ ਭੀਤਰ, ਜੂਝ ਮਰਉ ਕੈ ਸਾਚ ਪਤੀਜੈ।
ਕੀਜੈ।
ਸੰਤ ਸਹਾਇ ਸਦਾ ਜਗ ਮਾਹਿ, ਕਿਰਪਾ ਕਰ ਸਿਆਮ ਇਹ ਬਰ ਕਬਿਤ ਸੰਕਟ ਹਰਣ ਸਭ ਸਿੱਧ ਕੀ ਕਰਨ, ਚੰਡ ਤਾਰਨ ਤਰਨ ਸਰਨ ਲੋਚਨ ਬਿਸਾਲ ਹੈ।
ਦੀਜੈ।
ਆਦਿ ਜਗ ਆਹ ਮਹਿ ਅੰਤ ਕੋ ਨ ਪਾਰਾਵਾਰ, ਸਰਣ ਉਬਾਰਨ ਕਰਨ ਅਸੁਰ ਸੰਘਾਰਨ ਅਨਕ ਦੁਖ ਜਾਰਨ, ਸੁਪਤਿਤ ਉਧਾਰਨ ਛਡਾਏ ਜਮ ਜਾਲ ਹੈ।
ਪ੍ਰਤਪਾਲ ਹੈ।
ਦੇਵੀ ਬਰ ਲਾਇਕ ਸੁਬੁੱਧ ਸੁਖਦਾਇਕ, ਸੁਦੇਹ ਬਰ ਪਾਇਕ ਬਨਾਵੈ ਗ੍ਰੰਥ ਮਿਲ ਕੈ ਸੁਦੇਵਨ ਬਡਾਈ ਕਰੀ ਕਾਲ ਕਾ ਕੀਏ ਹੋ ਜਗ ਮਾਤ, ਤੈ ਤੋ ਕਟਿਓ ਬਡੋ ਪਾਪ ਹੈ।
ਹਾਲ ਹੈ।
ਦੈਤਨ ਕੁਮਾਰ ਰਾਜ ਦੀਨ ਤੈ ਸਰੇ ਸੂ ਕੋ ਬਡੋ ਜਸ ਲੀਨ ਜਗ ਦੇਤ ਹੈ ਅਸੀਸ ਤੇਜ ਰਾਜ ਰੇਖ ਬਾਰ ਬਾਰ, ਤਾਹਿ ਪੜਿਆ ਬ੍ਰਹਮ ਕਉ ਚੂਕ ਜਾਪ ਹੈ।
ਤੇਰੋ ਹੀ ਪ੍ਰਤਾਪ ਹੈ।
ਐਸ ਜਸ ਪੂਰ ਰਹਿ ਚੰਡਕਾ ਕੋ ਤੀਨ ਲੋਕ, ਜੈਸ ਧਾਰ ਸਾਗਰ ਮੈਂ
ਗੰਗਾ ਜੀ ਕੋ ਆਪ ਹੈ।
ਤਾਰਨ ਲੋਕ ਉਧਾਰਨ ਭੂ ਮੈਂ ਦੈਤ ਸੰਘਾਰਨ ਚੰਡ ਤੁਹੀ ਹੈ। ਕਾਰਨ ਈਸ ਕਲਾ ਕਮਲਾ ਹਰਿ ਅਧਰ ਸੁਤਾ ਜਹ ਦੇਖੋ ਤਾਮਸ ਤਾ ਮਮਤਾ ਨਮਤਾ ਕਵਤਾ ਕਵ ਕੇ ਮਨ ਮਧ ਗੁਹੀ ਹੈ।
ਉਹੀ ਹੈ।
ਕੀਨੋ ਕੰਚਨ ਲੋਹ ਜਗਤਰ ਮੈਂ ਪਾਰਸ ਮੂਰਤ ਜਾਹੇ ਕਾਲ ਹੀ ਪਾਏ ਭਇਓ ਭਗਵਾਨ ਸੁਜਾਗਤ ਜਾ ਜਗ ਜਾ ਕੀ ਕਲਾ ਹੈ।
ਸੋਈ ਹੈ।
ਕਾਲ ਹੀ ਪਾਏ ਭਇਓ ਬ੍ਰਹਮਾ ਸਿਵ ਕਾਲ ਹੀ ਪਾਏ ਭਇਓ ਕਾਲ ਹੀ ਪਾਏ ਸੁਰਾਸੁਰ ਗੰਧਰਬ ਜਛ ਭੁਜੰਗ ਦਿਸਾ ਬਿਦਿਸਾ ਹੈ।
ਜੁਗੀਆ ਹੈ।
ਔਰ ਸਕਾਲ ਸਭੈ ਬਸ ਕਾਲ ਕੇ ਕੀ ਅਕਾਲ ਅਕਾਲ ਮੇਰ ਕਰੋ ਤ੍ਰਿਣ ਤੇ ਮੋਹਿ ਜਾਹੇ, ਗਰੀਬ ਨਿਵਾਜ ਨ ਦੂਸਰ ਤੋਸੋ।
ਸਦਾ ਹੈ।
ਭੂਲ ਛਿਮੋ ਹਮਰੀ ਪ੍ਰਭ ਆਪ ਨ ਭੂਲਨਹਾਰ ਕਹੂੰ ਕੋ ਸੇਵ ਕਰੇ ਤੁਮਰੀ ਤਿਨ ਕੇ ਸਭੀ ਗ੍ਰਹਿ ਦੇਖੀਅਤ ਦਰਬ ਪਰੋਸੋ।
ਮੋਸੋ।
ਯਾ ਕਲ ਮੈਂ ਸਭ ਕਾਲ ਕਿਰਪਾਨ ਕੇ ਭਾਰੀ ਭੁਜਾਨ ਕੋ ਭਾਰੀ ਭਾਜ ਗਇਓ ਮਗਵਾ ਜਿਨ ਕੇ ਡਰ ਬ੍ਰਹਮ ਤੇ ਆਦ ਸਭੈ ਭੈ ਭੀਤੇ।
ਪਰੋਸੋ।
ਤੇਈ ਵੈ ਦੈਤ ਪਰਾਏ ਗਏ ਰਨ ਹਾਰ ਨਿਹਾਰ ਭਏ ਬਲ ਰੀਤੇ। ਜੰਬਕ ਗ੍ਰਿਜਨ ਰਾਸ ਭਏ ਬਨਬਾਸ ਗਏ
ਜੁਗ ਜਾਮ ਨ ਬੀਤੇ।
ਸੰਤ ਸਹਾਇ ਸਦਾ ਜਗ ਮਾਹਿ। ਸੁਸੁੰਭ ਨਿਸੁੰਭ ਵੱਡੇ ਅਰ ਜੀਤੇ। ਦੇਵ ਸਭੈ ਮਿਲ ਕੈ ਇਕ ਠੌਰ। ਸੁ ਅਛਤ ਕੁੰਕਮ ਚੰਦਨ ਲੀਨੋ। ਤਛਨ ਲਛਨ ਦੈ ਕੈ ਪ੍ਰਦਰਸ਼ਨ। ਟੀਕਾ ਸੁਚੰਡ ਕੇ ਭਾਲ ਤਾ ਸਭ ਕੋ ਉਪਜਿਓ ਤੈ ਭਾਵ।
ਮੈ ਦੀਨੋ।
ਹੈ ਕਵਨੇ ਮਨ ਮੈਂ ਲਖ ਲੀਨੋ। ਮਨ ਚੰਦ ਕੇ ਮੰਡਲ ਮੈਂ ਸੁਭ ਮੰਗਲ ਆਨ
ਪਰਵੇਸੈ ਕੀਨੋ।
ਦੇਹ ਅਸੀਸ ਸਭੈ ਸੁਰ ਨਾਰ। ਸੁਧਾਰ ਕੈ ਆਰਤ ਦੀਪ ਜਗਾਇਓ। ਫੂਲ ਸੁਗੰਧ ਸੁ ਅਛਤ ਦਰਸ਼ਨ ਜਸ਼ਨ ਜੀਤ ਕੋ ਗੀਤ ਧੂਪ ਜਗਾਏ ਕੈ ਸੰਖ ਬਜਾਏ ਕੈ ਸੀਸ ਨਿਵਾਏ ਕੈ ਬੈਨ ਸੁਨਾਇਓ।
ਸੁ ਗਾਇਓ।
ਹੇ ਜਗ ਮਾਹਿ ਸਦਾ ਸੁਖਦਾਇ ਤੈ ਸੁੰਭ ਕੋ ਘਾਇ ਬਡੋ ਸਕਰੈ ਸਾਜ ਸਮਾਜ ਤੈ ਚੰਡ ਸਮੋਦ ਮਹਾ ਮਨ ਮਾਹਿ ਰਹੀ ਹੈ।
ਜਸ ਪਾਇਓ।
ਸੂਰ ਸਸੀ ਨਭ ਥਾਪ ਕੈ ਤੇਜ ਦੈ ਆਪ ਤਹਾਂ ਤਿਸ ਲੋਪ ਭਈ ਬੀਚ ਆਕਾਸ ਪ੍ਰਕਾਸ਼ ਬਢਿਓ ਤੈ ਕੀ ਉਪਮਾ ਮਨ ਤੇ ਨ ਗਈ ਹੈ।
ਹੈ।
ਧੂਰ ਕੈ ਪੂਰ ਮਲੀਨ ਹੁਤੋ ਰਵ ਮਾਨੋ ਚੰਡ ਕਾ ਉਪਦਈ ਦੇਹ ਸਿਵਾ ਬਰ ਮੋਹਿ ਹੈ ਸੁਭ ਕਰਮਨ ਤੇ ਕਬਹੂ ਨ ਟਰੋ।
ਹੈ।
ਨਾ ਡਰੋ ਅਰ ਸੋ ਜਬ ਜਾਏ ਲਰੋ। ਨਿਸਚੈ ਕਰ ਆਪਣੀ ਅਰ ਸਿਖਹੁ ਆਪਣੇ ਹੀ ਮਨ ਕੋ।
ਜੀਤ ਕਰੋ।
ਇਹ ਲਾਲਚ ਹਉ ਗੁਣ ਤਉ ਚੁਰੋ। ਜਬ ਆਪ ਕੀ ਔਧ ਨਿਦਾਨ ਬਨੈ ਅਤ ਹੀ ਰਨ ਮੈਂ ਤਬ ਚੰਡ ਚਰਿਤਰ ਕਵਿਤਨ ਮੈਂ ਵਰਣਿਓ ਸਭ ਹੀ ਰਸ ਰੁਦਰ ਮਈ ਹੈ।
ਜੂਝ ਮਰੋ।
ਏਕ ਤੇ ਏਕ ਰਸਾਲ ਭਇਓ ਨਖ ਤੇ ਸਿਖ ਲਉ ਉਪਮਾ ਸੁਨਈ ਹੈ। ਕੌਤਕ ਹੇਤ ਕਰੀ ਕਵਨੇ ਸਤ ਸੈ ਕੀ ਕਥਾ ਜਾਹੇ ਨਿਮਿਤ ਪੜੈ ਸੁਨਹਿ ਨਰ ਸੋ ਨਿਸਚੈ ਕਰ ਤਾਹਿ ਦਈ ਹੈ।
ਏ ਪੂਰੀ ਭਈ ਹੈ।
ਦੋਹਰਾ। ਗ੍ਰੰਥ ਸਤ ਸੈ ਕੋ ਕਰਿਓ ਜਾ ਸਮ ਅਵਰ ਨ ਕੋਇ। ਜੇ ਨਿਮਿਤ ਕਵਨੇ ਕਹਿਓ ਸੋ ਦੇਹ ਚੰਡ ਕਾ ਸੋਇ। ਦੋਹਰਾ। ਨਮਸਕਾਰ ਸ੍ਰੀ ਖੜਗ ਕੋ
ਕਰੋ ਸਿਤ ਚਿਤ ਲਾਏ। ਪੂਰਨ ਕਰੋ ਗ੍ਰੰਥ ਏਹ ਤੁਮ ਮੋਹਿ ਕਰੋ ਸਹਾਇ।
ਤ੍ਰਿਭੰਗੀ ਛੰਦ। ਸ੍ਰੀ ਕਾਲ ਜੀ ਕੀ ਉਸਤਤ। ਖਗ ਖੰਡ ਬਿਹੰਡੰ ਖਲ ਦਲ ਖੰਡੰ ਅਤਰਣ ਮੰਡੰ ਬਰਬੰਡੰ ਭੁਜ ਦੰਡ ਅਖੰਡੰ ਤੇਜ ਪ੍ਰਚੰਡੰ ਜੋਤ ਅਮੰਡੰ ਸੁਖ ਸੰਤਾਂ ਕਰਣੰ ਦੁਰਮਤ ਧਰਣੰ ਕਿਲਬਿਖ ਹਰਣੰ ਅਸ ਸਰਣੰ।
ਭਾਨ ਪ੍ਰਭੰ।
ਜੈ ਜੈ ਜਗ ਕਾਰਨ ਸ੍ਰਿਸ਼ਟ ਉਬਾਰਣ ਮਮ ਪ੍ਰਤਪਾਰੰ। ਜੈ ਤੇਗੰ ਸ੍ਰੀ ਜੈ ਸਵਈਆ।
ਤੇਗੰ।
ਰੋਗਨ ਤੇ ਆਰੈ ਸੋਗਨ ਤੇ ਜਾਲੈ ਜੋਗਨ ਤੇ ਬਹੁ ਭਾਂਤ ਬਚਾਵੈ। ਸਤਰੇ ਅਨੇਕ ਚਲਾਵਤ ਘਾਵ ਤਉ ਤਨ ਏਕ ਨ ਲਾਗਨ ਰਾਖਤ ਹੈ ਆਪਨੋ ਕਰ ਦੈ ਕਰ ਪਾਪ ਸਮੂਹ ਨ ਭੇਟਨ ਪਾਵੈ।
ਪਾਵੈ।
ਔਰ ਕੀ ਬਾਤ ਕਹਾ ਕਹੈ ਤੋ ਸੋ ਸੋ ਪੇਟ ਹੀ ਕੇ ਪਟ ਬੀਚ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋਊ ਆਂਖ ਤਰੇ ਨਹੀਂ ਆਨਿਓ।
ਬਚਾਵੈ।
ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨ ਸਿਮਰਤ ਸਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨ ਜਾਣਿਓ।
ਮਾਨਿਓ।
ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨ ਕਹਿਓ ਸਭ ਦੋਹਰਾ।
ਤੋਹਿ ਬਖਾਨਿਓ।
ਸਗਲ ਦੁਆਰ ਕੋ ਛਾੜ ਕੇ ਗਇਓ ਤੁਹਾਰੋ ਦੁਆਰ, ਬਾਹਿ ਗਏ ਕੀ ਲਾਜ ਅਸ
ਗੋਬਿੰਦ ਦਾਸ ਤੁਹਾਰ।
ਗੁਰ ਦਾਤਾ ਗੁਰ ਹਿਵੈ ਘਰ, ਗੁਰ ਦੀਪਕ ਤੇ ਲੋਏ, ਅਮਰ ਪਦਾਰਥ ਨਾਨਕਾ ਮਨ ਮਾਨਿਐ ਸੁ ਗੁਰ ਦਾਤਾ ਗੁਰ ਸੂਰਮਾ ਗੁਰ ਸੀਤਲ ਨਿਰਦੋਖ, ਨਾਨਕ ਗੁਰ ਤੇ ਪਾਈਐ ਸੀਲ ਧਰਮ ਸੰਤੋਖ।
ਕੋਏ।
ਚਿੰਤਾ ਤਾ ਕੀ ਕੀਜੀਐ ਜੋ ਅਨਹੋਨੀ ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ।
ਹੋਏ।
ਜੋ ਉਪਜਿਓ ਸੋ ਬਿਨਸੈ ਪਰੋ ਆਜ ਕੇ ਕਾਲ, ਨਾਨਕ ਹਰ ਗੁਣ ਗਾਏ ਲੇ ਛਾੜ
ਸਗਲ ਜੰਜਾਲ।
ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੁ ਨਾਨਕ ਏਹ ਜਗਤ ਮੈਂ ਕਿਨ ਜਪਿਓ ਗੁਰਮੰਤ। ਰਾਮ ਨਾਮ ਉਰ ਮੈਂ ਗਇਓ ਜਾ ਕੈ ਸਮ ਨਹੀਂ ਜੇ ਸਿਮਰਤ ਸੰਕਟ ਮਿਟੈ
ਕੋਏ। ਦਰਸ ਤੁਹਾਰੋ ਹੋਏ।
ਦੋਹਰਾ। ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ
ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਮਾਨੀਐ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਿਓ ਚੈ ਖੋਜ ਸ਼ਬਦ ਮੈਂ ਲੇਹ। ਇੱਕ ਓੰਕਾਰ ਹੁਕਮ ਸਤਿ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੱਕਾ ਜ਼ਦ ਬਰ ਹਰ ਦੋ ਆਲਮ ਫਜ਼ਲ ਸੱਚੇ ਸਾਹਿਬ ਅਸਤ, ਗੋਬਿੰਦ ਸਿੰਘ ਖੁਦ ਸ਼ਾਹਿਨਸ਼ਾਹ ਤੇਗ ਨਾਨਕ ਵਾਹਿਬ ਅਸਤ। ਦੇਗੋ ਤੇਗ ਫਤਿਹ ਨੁਸਰਤ ਬੇਦਰੰਗ ਯਾਫਤਜ਼ ਨਾਨਕ ਗੁਰੂ ਗੋਬਿੰਦ ਸਿੰਘ ਸ੍ਰੀ ਅਕਾਲ ਪੁਰਖ ਜੀ ਸਹਾਇ
ਜੀ। ਦਰਬਾਰਨ ਮੈਂ ਤੇਰੋ ਦਰਬਾਰਾ, ਸੱਚਖੰਡ ਵਸੈ ਨਿਰੰਕਾਰਾ। ਲਕਸ਼ਮੀ ਖੜੀ ਤੁਮਰੇ ਦਰਬਾਰਾ, ਸਰਬ ਦੇਵਤੇ ਕਰੇ ਨਮਸਕਾਰਾ।
ਦੋਹਰਾ। ਨਾਨਕ
ਗੁਰੂ ਗੋਬਿੰਦ ਸਿੰਘ ਜੀ ਪੂਰਨ ਹਰਿ ਅਵਤਾਰ, ਜਗਮਗ ਜੋਤ ਬਿਰਾਜ ਰਹੀ ਸ੍ਰੀ ਅਬਚਲ ਨਗਰ ਅਪਾਰ।
ਦੋਹੀ ਫਿਰੈ ਅਕਾਲ ਕੀ
ਨਿੰਦਕ ਟਕੇ ਨਾ ਕੋਏ, ਬਨ ਪਰਬਤ ਸਭ ਭਜੇਗੇ ਤਰੇ ਜਗਤ ਮੈਂ ਸੋਏ।
ਚੌਪਈ। ਸੁਨੋ ਨੰਦ ਲਾਲ ਇਹ ਸਾਜ,
ਪ੍ਰਗਟ ਕਰੂੰਗਾ ਆਪਣਾ ਰਾਜ।
ਚਾਰ ਵਰਨ ਇਕ ਵਰਨ ਕਰਾਉ, ਵਾਹਿਗੁਰੂ ਜੀ ਕਾ ਨਾਮ ਜਪਾਉ। ਚੜੇ ਤੁਰੰਗ ਉਡਾਵੈ ਬਾਜ, ਦੇਖ ਖਾਲਸੇ ਕੋ ਤੁਰਕ ਜਾਣਗੇ ਭਾਜ। 1.25 ਲਾਖ ਸੇ ਏਕ ਲੜਾਉ, ਚੜੈ ਸਿੰਘ ਤਿਸ ਮੁਕਤ ਕਰਾਉ। ਝੂਲਨ ਨੇਜੇ ਹਸਤੀ ਸਾਜੇ, ਦਵਾਰ ਦਵਾਰ ਪਰ ਨੌਬਤ ਬਾਜੇ। 1.25 ਲਾਖ ਜਬ ਧੁਖੇ ਪਲੀਤਾ, ਤਬੈ ਖਾਲਸਾ ਉਦੈ ਅਸਤ ਲਉ ਜੀਤਾ।
ਵਿਜੈ ਛੰਦ ਲੰਕ ਲੂਟ ਲਿਆਉ,
ਪਲਕ ਪੇਚ ਖਾਨਾ ਚਲਾਉ। ਨਰਦ ਗਰਦ ਮੈਂ ਮਿਲਾਉ, ਜੋ ਮਾਤੇ ਅਭਿਮਾਨ ਕੇ। ਰੂਮ ਨੌਬਤ ਬਜਾਉ, ਸ਼ਾਮ ਮੋਹਰਾਂ ਚਲਾਉ। ਪਾਤਸ਼ਾਹੀ ਲੈ ਕਰਾਉ, ਤਖਤ ਸਾਚੇ ਸਾਹਿਬਾਨ ਕੇ।
ਨਾ ਆਪ ਲੜੂੰ
ਨਾ ਫੌਜ ਲੜਾਉ, ਭਟ ਬੀਰਨ ਸੇਤੀ ਬਾਂਧ ਮਗਾਉ। ਨਾ ਛਾਡੂੰ ਖਲਕ ਨਾ ਛਾਡੂੰ ਬਲਖ, ਪਰਬਤ ਕਾਟੁ ਈਰਾਨ ਖੁਰਾਸਾਨ ਕੇ।
ਮੇਰੋ ਤੋ ਨਾਉ ਗੋਬਿੰਦ ਸਿੰਘ ਸੋਢੀ ਰਾਏ ਅਸ ਖਲੌਨਾ। ਸਭ ਖਲਕਤ ਰਾਜ ਸਾਜ ਬਾਂਧ ਮਗਾਉ ਗੋਛੇ ਕਮਾਨ ਕੇ। ਦੋਹਰਾ।
ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ।
ਸੈਫ ਸਰੋਹੀ ਸੈਥੀ ਜੈ ਹਮਾਰਾ ਪੀਰ। ਤੀਰ ਤੁਹੀ ਸੈਥੀ ਤੁਹੀ, ਤੁਹੀ ਤਬਰ ਤਰਵਾਰ।
ਨਾਮ ਤਿਹਾਰੋ ਜੋ ਜਪੈ, ਭਏ ਸਿੰਧ ਭਵ ਪਾਰ।
ਜਿਤੇ ਸ਼ਸਤਰ ਨਾਮੰ
ਨਮਸਕਾਰ ਤਾਮੰ, ਜਿਤੇ ਅਸਤਰ ਭੇਅੰ ਨਮਸਕਾਰ ਤੇਅੰ। ਤੀਰੋ ਤਫੰਗੋ ਬਡੋ ਰਾਮ ਜੰਗੋ,
ਧਨਖ ਧਾਰੇ ਅਣੀਅਰ ਕਮੰਦ ਕੋਰੜਾ ਪੰਜ ਸ਼ਸਤਰ ਪ੍ਰਵਾਨ। ਦੋਹਰਾ।
ਰਾਜ ਕਰੇਗਾ ਖਾਲਸਾ, ਆਕੀ ਰਹੇ ਨ ਕੋਏ। ਖੁਆਰ ਹੋਏ ਸਭ ਮਿਲੈਂਗੇ, ਬਚੇ ਸ਼ਰਨ ਜੋ ਹੋਏ।
ਉਠ ਗਈ ਸਭਾ ਮਲੇਛ ਕੀ,
ਕਰ ਕੂੜਾ ਪਾਸਾਰ। ਡੰਕਾ ਬਾਜੇ ਫਤਿਹ ਕਾ, ਨਿਹਕਲੰਕ ਅਵਤਾਰ।
ਸਰਣ ਨਾਥ ਤੋਰੀਅੰ,
ਉਬਾਰ ਲਾਜ ਮੋਰੀਅੰ। ਜਿਤੇ ਸ਼ਰਨ ਜੈ ਤਿਤਿਓ ਰਾਖ ਲੈ, ਬਿਨਾ ਸ਼ਰਨ ਤਾ ਕੀ ਨਹੀਂ ਔਰ ਓਟੰ। ਲਿਖੰ ਜੰਤਰ ਕੇਤੇ ਪੜੇ ਮੰਤਰ ਪੋਟੰ। ਬਚੈ ਕੋ ਨ ਕਿਉ ਹੂੰ ਕਰੈ ਕਾਲ ਚੋਟੰ, ਬਚੈ ਕੋ ਨ ਕਿਉ ਹੂੰ ਕਰੈ ਕਾਲ ਚੋਟੰ।
ਭੁਜੰਗ ਪ੍ਰਯਾਤ ਛੰਦ। ਨਮਸਤੁਲ ਪ੍ਰਣਾਮੇ
ਸਮਸਤੁਲ ਪ੍ਰਣਾਸੇ, ਅਗੰਜੁਲ ਅਨਾਮੇ ਸਮਸਤੁਲ ਨਿਵਾਸੇ। ਨਿਰਕਾਮੰ ਵਿਭੂਤੇ ਸਮਸਤੁਲ ਸਰੂਪੇ, ਸੁਧਰਮੰ ਵਿਭੂਤੇ।
ਕੁਕਰਮੰ ਪ੍ਰਣਾਸੀ
ਸਦਾ ਸਚਿਦਾਨੰਦ ਸਤਰੰ ਪ੍ਰਣਾਸੀ, ਕਰੀ ਮੁਲਕ ਨਿੰਦਾ ਸਮਸਤੁਲ ਨਿਵਾਸੀ।
ਅਜਾਇਬ ਵਿਭੂਤੇ ਗਜਾਇਬ ਗਨੀਮੇ, ਹਰੀਅੰ ਕਰੀਅੰ ਕਰੀ ਮੁਲ ਰਹੀਮੇ।
ਚਤੁਰ ਚਕਰਵਰਤੀ ਚਤੁਰ ਚਕਰ ਭੁਗਤੇ, ਸੁਯੰ ਭਉ ਸੁਭੰ ਸਰਬਦਾ ਸਰਬ ਜੁਗਤੇ।
ਦੁਕਾਲੰ ਪ੍ਰਣਾਸੀ
ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ।
ਡਿਠੇ ਸਭੇ ਥਾਵ,
ਜੀ ਨਹੀਂ ਤੁਧ ਜੇਹਿਆ ਮਹਾਰਾਜ।
ਬਦੋ ਪੁਰਖ
ਬਿਧਾਤੈ ਜੀ ਕੇ ਤਾਂ ਤੂੰ ਸੋਹਿਆ ਮਹਾਰਾਜ।
ਵਸਦੀ ਸਗਨ ਅਪਾਰ
ਜੀ ਅਨੂਪ ਰਾਮਦਾਸ ਪੁਰ ਮਹਾਰਾਜ।
ਹਰ ਨਾਨਕ ਕਸਮਲ ਜਾਏ
ਜੀ ਨਾਇ ਰਾਮਦਾਸ ਸਰ ਮਹਾਰਾਜ। ਕੀਤਾ ਲੋੜੀਐ ਕਮ ਜੀ ਸੋ ਹਰ ਪਹਿ ਆਖੀਐ ਮਹਾਰਾਜ।
ਕਾਰਜ ਦੇ ਜੀ ਸਵਾਰ
ਸਤ ਗੁਰ ਸੱਚ ਸਾਖੀਐ ਮਹਾਰਾਜ। ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਐ ਮਹਾਰਾਜ।
ਭੈ ਭੰਜਨ
ਮਿਹਰਬਾਨ ਜੀ ਦਾਸ ਕੀ ਰਾਖੀਐ ਮਹਾਰਾਜ।
ਨਾਨਕ ਹਰ
ਗੁਣ ਗਾਏ ਜੀ ਅਲਖ ਪ੍ਰਭ ਲਾਖੀਐ ਮਹਾਰਾਜ।
ਜਾਚਕ ਮੰਗੈ
ਦਾਨ ਜੀ ਤੂੰ ਦੇ ਪਿਆਰਿਆ ਮਹਾਰਾਜ।
ਦੇਵਨਹਾਰ
ਦਾਤਾਰ ਜੀ ਮੈਂ ਨਿਤ ਚਿਤਾਰਿਆ ਮਹਾਰਾਜ।
ਨਿਖੁੱਟ ਨ ਜਾਈ
ਮੂਲ ਜੀ ਅਤੁੱਲ ਭੰਡਾਰਿਆ ਮਹਾਰਾਜ।
ਨਾਨਕ ਸਬਦ ਅਪਾਰ
ਤਿਨ ਸਭ ਕਿਛ ਸਾਰਿਆ ਮਹਾਰਾਜ।
ਪੌੜੀ। ਸੁੰਭ ਨਿਸੁੰਭ ਪਠਾਇਆ ਜਮ ਦੇ ਧਾਮ ਨੋ, ਸੁੰਭ ਨਿਸੁੰਭ ਪਠਾਇਆ ਜਮ ਦੇ ਧਾਮ ਨੋ। ਇੰਦਰ ਸੱਦ ਬੁਲਾਇਆ ਰਾਜ ਅਬਿਖੇਖ ਨੋ, ਇੰਦਰ ਸੱਦ ਬੁਲਾਇਆ ਰਾਜ ਅਬਿਖੇਖ ਨੋ। ਸਿਰ ਪਰ ਛਤਰ ਫਿਰਾਇਆ ਰਾਜੇ ਇੰਦਰ ਦੈ, ਸਿਰ ਪਰ ਛਤਰ ਫਿਰਾਇਆ ਰਾਜੇ ਇੰਦਰ ਦੈ। 14 ਲੋਕਾਂ ਛਾਇਆ ਜਸ ਜਗ ਮਾਤ ਦਾ, 14 ਲੋਕਾਂ ਛਾਇਆ ਜਸ ਜਗ ਮਾਤ ਦਾ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਦੁਰਗਾ ਪਾਠ ਬਣਾਇਆ ਸਭੇ ਪੌੜੀਆਂ ਜੀ। ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ, ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਦੁਰਗਾ ਪਾਠ ਬਣਾਇਆ ਸਭੇ ਪੌੜੀਆਂ ਜੀ। ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ, ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।